ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸੰਤੋਖ ਸਿੰਘ ਜੀ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੇ ਅਕਾਲ ਪੁਰਖ ਦੀ ਵਡਿਆਈ ਕੀਤੀ, ਪਰਮਾਤਮਾ ਦੀ ਸਿਫਤ ਸਲਾਹ ਕੀਤੀ। ਉਸ ਤੋਂ ਬਾਅਦ ਭਾਈ ਸੰਤੋਖ ਸਿੰਘ ਜੀ ਨੇ ਸੰਤਾਂ, ਮਹਾਂਪੁਰਸ਼ਾਂ, ਬ੍ਰਹਮ ਗਿਆਨੀ ਅਤੇ ਭਗਤ ਜਨਾਂ ਦੀ ਵਡਿਆਈ ਕੀਤੀ, ਸਿਫਤ ਸਲਾਹ ਕੀਤੀ ਤੇ ਸੂਰਜ ਪ੍ਰਕਾਸ਼ ਗ੍ਰੰਥ ਦੀ ਰਚਨਾ ਕਰਨ ਤੋਂ ਪਹਿਲਾਂ, ਮਤਲਬ ਕਿ ਸ਼ੁਰੂ ਕਰਨ ਤੋਂ ਪਹਿਲਾਂ, ਫਿਰ ਭਾਈ ਸੰਤੋਖ ਸਿੰਘ ਜੀ ਨੇ ਗੁਰੂ ਨਾਨਕ ਸਾਹਿਬ ਜੀ ਅੱਗੇ ਅਰਦਾਸ ਕੀਤੀ, ਬੇਨਤੀ ਕੀਤੀ। ਭਾਈ ਸੰਤੋਖ ਸਿੰਘ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕਰਦੇ ਹੋਏ ਕਹਿ ਰਹੇ ਨੇ ਕਿ ਹੇ ਮਹਾਰਾਜ ਜੀ, ਹੇ ਧੰਨ ਗੁਰੂ ਨਾਨਕ ਜੀ, ਮੈਂ ਸੂਰਜ ਪ੍ਰਕਾਸ਼ ਗ੍ਰੰਥ ਦੀ ਰਚਨਾ ਕਰਨ ਜਾ ਰਿਹਾ ਹਾਂ, ਯਾਨੀ ਕਿ ਕਥਾ ਲਿਖਣ ਜਾ ਰਿਹਾ ਹਾਂ। ਨਾ ਹੀ ਮੇਰੇ ਕੋਲ ਸ਼ਬਦ ਨੇ ਤੇ ਨਾ ਹੀ ਮੈਨੂੰ ਕਿਸੇ ਪ੍ਰਕਾਰ ਦੀ ਸੋਝੀ ਹੈ। ਇਸ ਗ੍ਰੰਥ ਦੀ ਸ਼ੁਰੂਆਤ ਵੀ ਆਪ ਜੀ ਨੇ ਕਰਾਉਣੀ ਹੈ ਤੇ ਇਸ ਗ੍ਰੰਥ ਨੂੰ ਸੰਪੂਰਨ ਵੀ ਸੰਪੂਰਨ ਵੀ ਤੁਸੀਂ ਕਰਾਉਣਾ ਹੈ। ਭਾਈ ਸੰਤੋਖ ਸਿੰਘ ਜੀ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਬੇਨਤੀ ਕਰ ਰਹੇ ਨੇ ਕਿ ਮਹਾਰਾਜ, ਗ੍ਰੰਥ ਦੀ ਸ਼ੁਰੂਆਤ ਵੀ ਆਪ ਨੇ ਕਰਾਉਣੀ ਹੈ ਤੇ ਗ੍ਰੰਥ ਨੂੰ ਸੰਪੂਰਨ ਵੀ ਤੁਸੀਂ ਕਰਾਉਣਾ ਹੈ, ਪੂਰਾ ਵੀ ਤੁਸੀਂ ਕਰਾਉਣਾ ਹੈ। ਇਹ ਸਭ ਆਪ ਜੀ ਦੀ ਕਿਰਪਾ ਨਾਲ ਹੋ ਸਕਦਾ ਹੈ, ਕਿਉਂਕਿ ਜਿਹੜੀ ਕਥਾ ਹੈ ਉਹ ਅੰਮ੍ਰਿਤ ਹੈ। ਗੁਰੂਆਂ ਦੀ ਕਥਾ ਅੰਮ੍ਰਿਤ ਹੈ। ਇੱਕ ਅੰਮ੍ਰਿਤ ਉਹ ਹੁੰਦਾ ਹੈ ਜੋ ਦੇਵਤੇ ਪੀਂਦੇ ਨੇ, ਜਿਹਨੂੰ ਪੀ ਕੇ ਦੇਵਤੇ ਅਮਰ ਹੋ ਜਾਂਦੇ ਨੇ। ਇੱਕ ਅੰਮ੍ਰਿਤ ਹੈ ਕਥਾ, ਗੁਰੂਆਂ ਦੀ ਕਥਾ, ਅਕਾਲ ਪੁਰਖ ਜੀ ਦੀ ਕਥਾ। ਇਹ ਸਿੱਖਾਂ ਲਈ ਅੰਮ੍ਰਿਤ ਹੈ। ਇਹਨੂੰ ਪੀ ਕੇ ਸਿੱਖ ਫਿਰ ਨਾਮ ਵਿੱਚ ਐਸੇ ਖੋ ਜਾਂਦੇ ਨੇ ਕਿ ਉਹਨਾਂ ਨੂੰ ਦੁਨੀਆ ਦੀ ਕੋਈ ਸੁੱਧ ਬੁੱਧ ਨਹੀਂ ਰਹਿੰਦੀ। ਉਹ ਪਰਮਾਤਮਾ ਦੇ ਨਾਮ ਵਿੱਚ ਲੀਨ ਹੋ ਜਾਂਦੇ ਨੇ, ਫਿਰ ਉਹ ਪਰਮਾਤਮਾ ਦਾ ਲਗਾਤਾਰ ਨਾਮ ਜਪਦੇ ਰਹਿੰਦੇ ਨੇ। ਇਸ ਕਰਕੇ ਜਿਹੜੀ ਗੁਰੂਆਂ ਦੀ ਕਥਾ ਹੁੰਦੀ ਹੈ, ਅਕਾਲ ਪੁਰਖ ਜੀ ਦੀ ਕਥਾ ਹੁੰਦੀ ਹੈ, ਉਹ ਸਿੱਖਾਂ ਲਈ ਅੰਮ੍ਰਿਤ ਹੈ। ਇਸ ਕਰਕੇ ਭਾਈ ਸੰਤੋਖ ਸਿੰਘ ਜੀ ਗ੍ਰੰਥ ਲਿਖਣ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰ ਰਹੇ ਨੇ ਕਿ ਹੇ ਮਹਾਰਾਜ, ਹੇ ਧੰਨ ਗੁਰੂ ਨਾਨਕ ਜੀ, ਇਹ ਗ੍ਰੰਥ ਆਪ ਜੀ ਦੀ ਕਿਰਪਾ ਨਾਲ ਸ਼ੁਰੂ ਹੋਵੇਗਾ ਅਤੇ ਆਪ ਜੀ ਦੀ ਕਿਰਪਾ ਨਾਲ ਹੀ ਇਸ ਦੀ ਸਮਾਪਤੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।